ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili Ravi ਦੀ ਇਹ ਬਹੁਤ ਵਧੀਆ ਚੰਗੀ ਮੱਝ। ਸੋ ਦੋਸਤੋ, ਕੀ ਡਿਟੇਲ ਹੈਗੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਪਿੰਡ ਰੰਧਾਵਾ ਹੈਗਾ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਲੌਰ ਪੈ ਜਾਂਦੀ। ਸੋ ਦੋਸਤੋ, ਫਲੌਰ ਤੋਂ 7 ਕਿਲੋਮੀਟਰ ਦੀ ਦੂਰੀ ਤੇ ਗੁਰਾਇਆ ਆਉਂਦਾ ਜੀ, ਗੁਰਾਇਆ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਰੰਧਾਵਾ ਪੈਂਦਾ ਜੀ। ਸੋ ਸੁਰਜੀਤ ਸਿੰਘ ਬਾਈ ਇਸ ਦੇ ਓਨਰ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, 8146471237 ਹਨ। ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਕਿਸਾਨ ਵੀਰੋ, ਤੀਜਾ ਸੂਆ ਸੂਣ ਜਾ ਰਹੀ ਆ, 7 ਮਾਰਚ ਨੂੰ ਦਿਨ ਪੂਰੇ ਹਨ, ਉੱਪਰ 4 ਤੋਂ 5 ਦਿਨ ਲੈ ਕੇ ਜਾ ਵੀ ਸਕਦੀ। ਤਕਰੀਬਨ 10 ਤੋਂ 12 ਦਿਨ ਦਾ ਹਜੇ ਬਿਲਕੁਲ ਅੰਤਰ ਪਿਆ ਹੈਗਾ ਸੂਣ ਦੇ ਵਿੱਚ। ਜਿਹੜੇ ਮੇਰੇ ਵੀਰ ਨੂੰ ਪਸੰਦ ਆਉਂਦੀ ਆ, ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਕਿਸਾਨ ਵੀਰੋ, ਦੂਜੇ ਸੂਬੇ ਦਾ ਜਿਹੜਾ ਮਿਲਕ ਸੀਗਾ, 12 ਲੀਟਰ ਦੀ ਮਿਲਕ ਕਪੈਸਿਟੀ ਇਸ ਦੀ ਰਹੀ ਆ। ਘਰ ਦੀ ਬਾਈ ਹੋਰਾਂ ਦੀ ਇਹ ਜਿਹੜੀ ਮੱਝ ਆ Nili Ravi ਦੀ, ਵੇਖ ਸਕਦੇ ਹੋ ਅੱਖਾਂ ਬਿਲਕੁਲ ਮਣਕੀ ਅੱਖ ਆ ਦੋਸਤੋ, ਮੱਥਾ ਬੱਲਾ, ਬੱਗੀ ਨਾਸ ਦੋਸਤੋ ਵੇਖ ਸਕਦੇ ਹੋ, ਚਾਰੇ ਪੈਰ ਨਿਸ਼ਾਨ ਪੂਰੇ ਤੁਹਾਨੂੰ ਕਵਰ ਕਰਦੀ ਇਹ Nili Ravi ਦੀ ਮੱਝ ਦਿਸ ਜਾਵੇ। AI ਦੋਸਤੋ ਹੋਈ ਇਸ ਦੀ ਸਰਕਾਰੀ ਸੀਮਨ ਦੀ, ਬਾਈ ਹੋਰਾਂ ਨੂੰ ਇਸ ਦੀ ਨੌਲੇਜ ਨਹੀਂ ਕਿ ਸੀਮਨ ਕਿਹੜਾ ਸਰਕਾਰੀ ਭਰਿਆ, ਪਰ ਭਰਿਆ Nili Ravi ਦਾ ਹੀ ਇਹ ਦੱਸਦੇ ਹਨ। ਥਣਾਂ ਦੀ ਦੋਸਤੋ ਚੁਆਈ ਦੀ ਇੱਕ ਨੰਬਰ ਪਾਸ ਹੈਗੀ ਆ। ਕਿਸੇ ਰਕਮ ਦਾ ਕੋਈ ਬਾਈ ਹੋਰਾਂ ਨੂੰ ਦੂਜੇ ਸੂਬੇ ਜਾਂ ਪਹਿਲੇ ਸੂਬੇ ਵਿੱਚ ਕਦੀ ਕੋਈ ਪਰੇਸ਼ਾਨੀ ਨਹੀਂ ਆਏਗੀ। ਸੋ ਜਿਹੜੇ ਚਾਹਵਾਨ ਵੀਰ ਹੋਣ, ਆਪਣਾ ਮੌਕੇ ਤੇ ਪਹੁੰਚ ਕੇ ਪਿੰਡ ਥਾਂ ਟਿਕਾਣੇ ਤੇ ਬਾਈ ਹੋਣਾਂ ਨਾਲ ਸੰਪਰਕ ਕਰਕੇ ਇਹ ਜਿਹੜੀ ਮੱਝ ਖਰੀਦ ਸਕਦੇ। ਕਿਸਾਨ ਵੀਰੋ, ਚੰਗੀ ਮੱਝ ਹੈਗੀ, ਥਣ ਤੁਸੀਂ ਵੇਖ ਸਕਦੇ ਹੋ, ਹਵਾਨਾ ਓਨੀ ਗਾੜ ਹੈਗੀ ਓਨੀ ਪਿੱਛੇ ਹੈਗੀ ਹੈ ਦੋਸਤੋ। ਹਜੇ ਲੇਵਾ ਬਿਲਕੁਲ 10 ਦਿਨਾਂ 'ਚ ਇਹਨੇ ਬਣਾ ਕੇ ਤਿਆਰ ਕਰ ਲੈਣਾ। ਜਿਹੜਾ ਮੁੱਲ ਹੈਗਾ ਵੀਰਿਓ 80,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।